ਦੇਖੋ ਖਾਸ ਰਿਪੋਰਟ ਨਕੋਦਰ ਸ਼ਹਿਰ ਤੋਂ। ਪੰਜਾਬ ਮੀਡੀਆ ਪ੍ਰੈਸ, ਸ਼ਹਿਰ ਨਕੋਦਰ ਵਿਖੇ ਹੋਈ ਵਿਸ਼ੇਸ਼ ਮੀਟਿੰਗ, ਜਿਸ ਵਿੱਚ ਵੱਖ-ਵੱਖ ਸ਼ਹਿਰਾਂ ਤੋਂ ਪੱਤਰਕਾਰ ਇਸ ਮੀਟਿੰਗ ਵਿੱਚ ਆਏ, ਜਿਸ ਵਿੱਚ ਮੀਟਿੰਗ ਵਿੱਚ ਪੱਤਰਕਾਰੀ ਮੁੱਦਿਆਂ ਤੇ ਹੋਈ ਖਾਸ ਗੱਲਬਾਤ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ। ਧੰਨਵਾਦ।
ਬਿਰਤੀ ਬਣੂਗੀ।